ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਘਨੂੰਪੁਰ ਕਾਲੇ ਦੀਆਂ ਅਤੇ ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਦੇ ਮੇਲੇ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਬੱਡੀ ਦਾ ਜਿਹੜੀਆਂ ਕੀ ਟੀਮਾਂ ਆਈਆਂ ਨੇ ਅਤੇ ਕਬੱਡੀ ਕੱਪ ਜਿਹੜਾ ਕਰਾਇਆ ਜਾ ਰਿਹਾ ਅਤੇ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਤਾਦਾਦ ਵਿੱਚ ਪਿੰਡ ਵਾਸੀ ਵੀ ਪਹੁੰਚੇ ਨੇ ਅਤੇ ਕਬੱਡੀ ਦਾ ਲੁਤਫ ਲੈ ਰਹੇ ਨੇ। ਖਾਸ ਕਰਕੇ ਟੀਮਾਂ ਦੀ ਗੱਲ ਕਰੀਏ, ਟੀਮਾਂ ਵੱਡੀਆਂ ਨੇ ਅਤੇ ਵੱਡੇ ਇਨਾਮ ਵੀ ਰੱਖੇ ਗਏ ਨੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਾਂਗੇ ਅਤੇ ਪੂਰੇ ਪਿੰਡ ਦੇ ਲੋਕ ਜਿਹੜੇ ਪਹੁੰਚੇ ਨੇ। ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਜੀ ਜੀ ਦੇ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਅਤੇ ਦੇਸਾਂ ਵਿਦੇਸਾਂ ਤੋਂ ਜਿਹੜੀ ਸੰਗਤ ਇੱਥੇ ਆਉਂਦੀ ਆ, ਖਾਸ ਕਰਕੇ NRI ਵੀਰ ਨੇ, ਉਹਨਾਂ ਦਾ ਬੜਾ ਸਹਿਯੋਗ ਪਾਇਆ ਜਾਂਦਾ ਇਸ ਚੀਜ਼ ਨੂੰ ਲੈ ਕੇ। ਐਸੇ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ, ਘਨੂੰਪੁਰ ਕਾਲੇ ਦੀਆਂ ਅਤੇ ਖਾਸ ਕਰਕੇ ਨਸ਼ਿਆਂ ਤੋਂ ਬਚਣ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਜਿਹੜਾ ਕਿ ਨੌਜਵਾਨਾਂ ਨੂੰ ਕਬੱਡੀ ਦੇ ਪਾਸੇ ਜਿਹੜਾ ਲਾਇਆ ਜਾ ਰਿਹਾ। ਬਲਵਿੰਦਰ ਸਿੰਘ ਕੋਹਲਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ।
ਹਾਂਜੀ, ਤੇ ਇਹ 20 ਸਾਲ ਤੋਂ ਆਪਣੇ ਜਿਹੜੀ ਪ੍ਰਬੰਧਕ ਕਮੇਟੀ ਇਹ ਕਰਾ ਰਹੀ ਆ। ਪਹਿਲੋਂ ਮੇਲਾ ਸਾਡੇ ਤੋਂ ਪਹਿਲੋਂ ਵੀ ਸੰਗਤਾਂ ਕਰਾਉਂਦੀਆਂ ਸੀ, ਲੇਕਿਨ ਲਗਭਗ ਸਾਡੀ ਕਮੇਟੀ ਜਿਹੜੀ 20 ਕੁ ਸਾਲ ਤੋਂ ਲਗਾਤਾਰ ਕਰਾ ਰਹੀ ਹੈ।
ਮੈਨੂੰ ਦੱਸੋ ਵੀ ਤੁਹਾਡੀ ਸੰਸਥਾ ਦਾ ਕੀ ਨਾਂ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਇਸ ਤੋਂ ਪਹਿਲਾਂ ਕੋਈ ਜਿਹੜਾ ਕੋਈ ਸੱਭਿਆਚਾਰਕ ਗਰੁੱਪ ਵੀ ਜਿਹੜਾ ਆਇਆ ਸੀ, ਗਾਉਣ ਵਾਲੇ ਵੀ ਜਿਹੜਾ ਬੁਲਾਏ ਗਏ ਸੀ?
ਸੱਭਿਆਚਾਰ ਕੁਲਦੀਪ ਰੰਧਾਵਾ ਸੀ, ਉਹ ਆਪਣਾ ਸੱਭਿਆਚਾਰ ਕਰਕੇ ਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਚਾਰ ਟੀਮਾਂ ਆਈਆਂ, ਵੱਖੋ ਵੱਖ ਟੀਮਾਂ ਤੇ ਚਾਰੇ ਆਪਣੇ ਜ਼ੋਰ ਵਿਖਾਉਣ ਡਈਆਂ।
ਵੀ ਅੱਜ ਜਿਹੜੀਆਂ ਟੀਮਾਂ ਬੁਲਾਈਆਂ ਨੇ ਕਬੱਡੀ ਦੀਆਂ, ਅਸੀਂ ਦੇਖਿਆ ਵੱਡੇ ਯੋਧੇ ਨੇ, ਵੱਡੀਆਂ ਟੀਮਾਂ ਨੇ, ਕਿਹੜੀਆਂ ਟੀਮਾਂ ਆਈਆਂ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨਾ ਵਿੱਚ ਕਬੱਡੀ ਦਾ ਮੁਕਾਬਲਾ ਹੋ ਰਿਹਾ ਜੀ?
ਇਹ ਇੱਕ ਬਾਬਾ ਲੱਦਾ ਸਿੰਘ ਦੀ ਕਬੱਡੀ ਕਲੱਬ ਆ, ਇੱਕ ਘੜਿਆਲਾ ਕਬੱਡੀ ਕਲੱਬ ਆ, ਇੱਕ ਮੀਰਾਕੋਟ ਕਬੱਡੀ ਕਲੱਬ ਆ, ਇੱਕ ਘਨੂੰਪੁਰ ਕਬੱਡੀ ਕਲੱਬ ਆ।
ਮੈਨੂੰ ਦੱਸੋ ਵੀ ਇਹਨਾਂ ਨੂੰ ਜਿਹੜਾ ਵੀ ਟੀਮਾਂ ਵਿੱਚੋਂ ਜਿੱਤਦਾ ਵਾ, ਇਹਨਾਂ ਨੂੰ ਕੀ ਮਾਨ ਸਨਮਾਨ ਕਰਕੇ ਜਿਹੜਾ ਦਿੱਤਾ ਗਿਆ ਤੁਹਾਡੀ ਸੰਸਥਾ ਵੱਲੋਂ?
ਜੇਤੂਆਂ ਨੂੰ ਅਸੀਂ ਰੱਖਿਆ ਜੀ 65,000 ਰੁਪਈਆ ਤੇ 2 ਨੰਬਰ ਵਾਲਿਆਂ ਨੂੰ ਰੱਖਿਆ 60,000 ਰੁਪਈਆ।
ਲੱਗਦਾ ਨਹੀਂ ਇਸ ਤਰ੍ਹਾਂ ਦੇ ਕਬੱਡੀ ਟੂਰਨਾਮੈਂਟ ਜਿਹੜੇ ਮੇਲਿਆਂ 'ਚ ਕਰਾਉਣੇ ਚਾਹੀਦੇ ਨੇ, ਜਿਹੜੇ ਕਿ ਨੌਜਵਾਨ ਨਸ਼ਿਆਂ 'ਚ ਪਏ ਨੇ, ਨਸ਼ਿਆਂ ਤੋਂ ਦੂਰ ਹੁੰਦੇ ਨੇ?
ਬਿਲਕੁਲ, ਮੇਲੇ ਵੇਖੋ, ਇਹਦੇ ਨਾਲ ਵੇਖ ਕੇ ਬੜੇ ਬੱਚਿਆਂ ਨੂੰ ਉਤਸ਼ਾਹ ਮਿਲਣਾ ਹੈ ਬੜੇ, ਇਸੇ ਕਰਕੇ ਤੇ ਮੇਲਾ ਕਰਾਉਣ ਦਾ ਹੈ। ਇੱਕ ਤੇ ਮੇਲੇ ਦਾ ਨਾਮ ਮੇਲ ਆ, ਮੇਲ ਦਾ ਮਤਲਬ ਅਸੀਂ ਸਾਰੇ ਇਕੱਠੇ ਆ।
ਕਿਆ ਖਾਸ ਕਰਕੇ ਹਮੇਸ਼ਾ ਮੇਲਿਆਂ 'ਚ ਪੁਲਿਸ ਦਾ ਬੜਾ ਪ੍ਰਬੰਧ ਰਹਿੰਦਾ ਵਾ, ਕਿਉਂ ਅਸੀਂ ਦੇਖਿਆ ਬਾਹਰੋਂ ਨੌਜਵਾਨ ਆਉਂਦੇ ਆ ਕਿ ਹੁੱਲੜਬਾਜ਼ੀ ਹੋ ਸਕਦੀ ਆ, ਅਸੀਂ ਦੇਖਿਆ ਹਮੇਸ਼ਾ ਪੁਲਿਸ ਦੇ ਜਿਹੜੇ ਤੈਨਾਤ ਹੁੰਦੇ ਨੇ। ਕੀ ਕਿਹਾ ਤੁਸੀਂ ਇਤਲਾਹ ਨਹੀਂ ਦਿੱਤੀ ਥਾਣੇ ਵਾਲਿਆਂ ਨੂੰ?
ਭਾਜੀ, ਸਭ ਕੁਝ ਲਿਖਤੀ ਤੌਰ ਤੇ ਦਿੱਤਾ ਹੈ, ਲਿਖਤੀ ਤੌਰ ਤੇ ਦਿੱਤਾ, ਸਾਡੇ ਕੋਲ ਰਸੀਦਾਂ ਪਈਆਂ। ਕੋਈ ਇੱਕ ਮੁਲਾਜ਼ਮ ਵਿਖਾ ਦਿਓ ਕਿ ਕੋਈ ਮੁਲਾਜ਼ਮ ਆ, ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੁਹਾਡਾ ਪ੍ਰੋਗਰਾਮ ਕੀ ਆ। ਇਹਨਾਂ 2 ਦਿਨ ਪਹਿਲਾਂ ਪੁੱਛਦੇ ਰਹੇ ਆ, ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ।
ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਕਬੱਡੀ ਟੂਰਨਾਮੈਂਟ ਹੋ ਰਹੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਅੱਜ ਅਸੀਂ ਬਾਬਾ ਅਸ਼ਕ ਅਲੀ ਸ਼ਾਹ ਦੀ ਯਾਦ 'ਚ ਮੇਲਾ ਹੋ ਰਿਹਾ ਜੀ, ਕਬੱਡੀ ਦਾ ਟੂਰਨਾਮੈਂਟ। ਇਹ ਸਾਰੇ ਪਿੰਡ ਕਾਲੇ ਦੀ ਸੰਗਤ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ।
ਵੀਰ ਪਹਿਲਵਾਨ ਸਾਡੇ ਨਾਲ ਨੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨੇ ਅਤੇ ਪਿੰਡ ਘਨੂੰਪੁਰ ਕਾਲਿਆਂ ਦੇ ਨੇ ਅਤੇ ਬੜਾ ਲੋਕ ਪਿਆਰ ਵੀ ਕਰਦੇ ਨੇ ਇਹਨਾਂ ਨੂੰ। ਪਹਿਲਵਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਧੰਨ ਧੰਨ ਬਾਬਾ ਪੀਰ ਬਾਬਾ ਅਸ਼ਕ ਅਲੀ ਦੇ ਦਰਬਾਰ, ਕੀ ਕਹਿਣਾ ਚਾਹੋਗੇ?
ਅੱਜ ਵਾਹਗਾ ਸਪੋਰਟਸ ਕਲੱਬ ਵੱਲੋਂ ਕਬੱਡੀ ਦੇ ਬਹੁਤ ਵੱਡੇ ਦੋ ਮੈਚ ਕਰਾਏ ਗਏ ਨੇ, ਜਿਹਦੇ ਵਿੱਚ ਇੱਕ ਘਰਿਆਲਾ ਕਲੱਬ, ਇੱਕ ਲੱਧੂ ਕਲੱਬ, ਦੋ ਵੱਡੀਆਂ ਟੀਮਾਂ ਖੇਡ ਰਹੀਆਂ ਨੇ। ਉਹ ਤੋਂ ਪਹਿਲਾਂ ਦੋ ਟੀਮਾਂ ਨੇ ਪਹਿਲਾ ਮੈਚ ਖੇਡਿਆ ਹੈ। ਇਹਦੇ ਵਿੱਚ ਜਿਹੜੀ ਜੇਤੂ ਟੀਮ ਹੋਊ, ਉਹ ਦਾਸ ਵੱਲੋਂ ਸਪਾਂਸਰ ਕੀਤਾ ਜਾਊਗਾ, ਉਹਨੂੰ ਕੀਤਾ ਗਿਆ।
ਜਿਹੜੀ ਕਬੱਡੀ ਕਿਸੇ ਵੇਲੇ ਕੱਖਾਂ ਦੀ ਹੁੰਦੀ ਸੀ, ਲੱਖਾਂ ਦੀ ਕਰ ਦਿੱਤੀ ਗਈ ਸੀ। ਵਰਲਡ ਕੱਪ ਅੱਜ ਵੀ ਲੋਕੀ ਯਾਦ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਕੀ ਕਹਿਣਾ ਚਾਹੋਗੇ?
ਲੱਖਾਂ ਦੀ ਨਹੀਂ ਜੀ ਕੀਤੀ, ਕਰੋੜਾਂ ਕਰੋੜਾਂ ਦੀ ਕਰ ਦਿੱਤੀ।
ਬਿਲਕੁਲ ਲੱਗਦਾ ਸਰਕਾਰਾਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਨੇ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਕੀਤਾ ਸੀ, ਕਬੱਡੀ ਜਿਹੜੀ ਕਰੋੜਾਂ ਦੀ ਕਰ ਦਿੱਤੀ ਗਈ ਸੀ। ਕਿ ਲੱਗਦਾ ਗੇਮਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਕਬੱਡੀ ਆ ਚਾਹੇ ਕੋਈ ਵੀ ਗੇਮ ਆ, ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਵਾ।
ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਵਿੱਚ ਆਉਣਾ ਚਾਹੀਦਾ ਹੈ। ਖੇਡਾਂ ਦੇ ਵਿੱਚ ਆਉਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਸਾਡੇ ਕੋਲ ਅਗਾਂਹ ਇਹਨਾਂ ਦੇਸ਼ ਦਾ ਭਵਿੱਖ ਇਹਨਾਂ ਨੇ ਬਣਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਘਨੂੰਪੁਰ ਕਾਲੇ ਦੀਆਂ ਅਤੇ ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਦੇ ਮੇਲੇ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਬੱਡੀ ਦਾ ਜਿਹੜੀਆਂ ਕੀ ਟੀਮਾਂ ਆਈਆਂ ਨੇ ਅਤੇ ਕਬੱਡੀ ਕੱਪ ਜਿਹੜਾ ਕਰਾਇਆ ਜਾ ਰਿਹਾ ਅਤੇ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਤਾਦਾਦ ਵਿੱਚ ਪਿੰਡ ਵਾਸੀ ਵੀ ਪਹੁੰਚੇ ਨੇ ਅਤੇ ਕਬੱਡੀ ਦਾ ਲੁਤਫ ਲੈ ਰਹੇ ਨੇ। ਖਾਸ ਕਰਕੇ ਟੀਮਾਂ ਦੀ ਗੱਲ ਕਰੀਏ, ਟੀਮਾਂ ਵੱਡੀਆਂ ਨੇ ਅਤੇ ਵੱਡੇ ਇਨਾਮ ਵੀ ਰੱਖੇ ਗਏ ਨੇ। ਕੋਈ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਾਂਗੇ। ਪੂਰਾ ਜਿਹੜਾ ਖਚਾਖਚ ਜਿਹੜਾ ਕਿ ਸਟੇਡੀਅਮ ਕਹਿ ਲਈਏ, ਮੈਦਾਨ ਕਹਿ ਲਈਏ, ਪੂਰਾ ਭਰਿਆ ਹੋਇਆ ਅਤੇ ਪੂਰੇ ਪਿੰਡ ਦੇ ਲੋਕ ਜਿਹੜੇ ਪਹੁੰਚੇ ਨੇ। ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਜੀ ਜੀ ਦੇ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਅਤੇ ਦੇਸਾਂ ਵਿਦੇਸਾਂ ਤੋਂ ਜਿਹੜੀ ਸੰਗਤ ਇੱਥੇ ਆਉਂਦੀ ਆ, ਖਾਸ ਕਰਕੇ NRI ਵੀਰ ਨੇ, ਉਹਨਾਂ ਦਾ ਬੜਾ ਸਹਿਯੋਗ ਪਾਇਆ ਜਾਂਦਾ ਇਸ ਚੀਜ਼ ਨੂੰ ਲੈ ਕੇ। ਇਸ ਕੇ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ, ਘਨੂੰਪੁਰ ਕਾਲੇ ਦੀਆਂ, ਜਿੱਥੇ ਕਿ ਕਬੱਡੀ ਕੱਪ ਕਰਾਇਆ ਜਾ ਰਿਹਾ ਅਤੇ ਵੱਡੀਆਂ ਵੱਡੀਆਂ ਟੀਮਾਂ ਨੇ ਜਿਹੜਾ ਕਿ ਭਾਗ ਲਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਘਨੂੰਪੁਰ ਕਾਲੇ ਦੀਆਂ ਅਤੇ ਖਾਸ ਕਰਕੇ ਨਸ਼ਿਆਂ ਤੋਂ ਬਚਣ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਜਿਹੜਾ ਕਿ ਨੌਜਵਾਨਾਂ ਨੂੰ ਕਬੱਡੀ ਦੇ ਪਾਸੇ ਜਿਹੜਾ ਲਾਇਆ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੀਆਂ, ਘਨੂੰਪੁਰ ਕਾਲੇ ਦੀ ਆ। ਬਲਵਿੰਦਰ ਸਿੰਘ ਕੋਹਲਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਹਮੇਸ਼ਾ ਹੀ ਇਹਨਾਂ ਵੱਲੋਂ ਜਿਹੜੇ ਕਿ ਬਾਬਾ ਜੀ ਦੇ ਦਰਬਾਰ ਤੇ ਖਾਸ ਕਰਕੇ ਇੱਥੇ ਜਿਹੜਾ ਕਬੱਡੀ ਟੂਰਨਾਮੈਂਟ ਇਹਨਾਂ ਵੱਲੋਂ ਜ਼ਿਆਦਾ ਕਰਾਇਆ ਜਾਂਦਾ। ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਆਪਣਾ ਤੁਸੀਂ ਜਿਹੜੀ ਇਹ ਸੰਸਥਾ ਬਣਾਈ ਆ, ਕਿੰਨੇ ਚਿਰ ਤੋਂ ਜਿਹੜਾ ਇਹ ਬਾਬੇ ਦੇ ਦਰਬਾਰ ਤੇ ਇੱਥੇ ਜਿਹੜਾ ਕਬੱਡੀ ਟੂਰਨਾਮੈਂਟ ਕਰਾ ਰਹੇ ਹੋ?
ਇਹ ਕਬੱਡੀ ਬਾਬਾ ਜੀ ਦੀ ਕਿਰਪਾ ਜੀ, ਇਹ ਗਰੀਬ ਨੂੰ 20 ਸਾਲ ਤੋਂ ਸੇਵਾ ਮਿਲੀ ਆ। ਹਾਂਜੀ, ਤੇ ਇਹ 20 ਸਾਲ ਤੋਂ ਇਹ ਆਪਣੇ ਜਿਹਨੀ ਪ੍ਰਬੰਧਕ ਕਮੇਟੀ ਇਹ ਕਰਾ ਰਹੀ ਆ। ਪਹਿਲੋਂ ਮੇਲਾ ਸਾਡੇ ਤੋਂ ਪਹਿਲੋਂ ਵੀ ਸੰਗਤਾਂ ਕਰਾਉਂਦੀਆਂ ਸੀ, ਲੇਕਿਨ ਲਗਭਗ ਇਹ ਸਾਡੀ ਕਮੇਟੀ ਜਿਹੜੀ 20 ਕੁ ਸਾਲ ਤੋਂ ਲਗਾਤਾਰ ਕਰਾ ਰਹੀ ਹੈ।
ਠੀਕ ਹੈ, ਮੈਨੂੰ ਦੱਸੋ ਵੀ ਤੁਹਾਡੀ ਸੰਸਥਾ ਦਾ ਕੀ ਨਾਂ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਇਸ ਤੋਂ ਪਹਿਲਾਂ ਕੋਈ ਜਿਹੜਾ ਕੋਈ ਸੱਭਿਆਚਾਰਕ ਗਰੁੱਪ ਵੀ ਜਿਹੜਾ ਆਇਆ ਸੀ, ਗਾਉਣ ਵਾਲੇ ਵੀ ਜਿਹੜਾ ਬੁਲਾਏ ਗਏ ਸੀ?
ਸੱਭਿਆਚਾਰ ਕੁਲਦੀਪ ਰੰਧਾਵਾ ਸੀ, ਉਹ ਆਪਣਾ ਸੱਭਿਆਚਾਰ ਕਰਕੇ ਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਚਾਰ ਟੀਮਾਂ ਆਈਆਂ, ਵੱਖੋ ਵੱਖ ਟੀਮਾਂ ਤੇ ਚਾਰੇ ਆਪਣੇ ਜ਼ੋਰ ਵਿਖਾਉਣ ਡਈਆਂ।
ਮੈਨੂੰ ਦੱਸੋ ਵੀ ਅੱਜ ਜਿਹੜੀਆਂ ਟੀਮਾਂ ਬਣਾਈਆਂ ਨੇ ਕਬੱਡੀ ਦੀ, ਅਸੀਂ ਦੇਖਿਆ ਵੱਡੇ ਯੋਧੇ ਨੇ, ਵੱਡੀਆਂ ਟੀਮਾਂ ਨੇ, ਕਿਹੜੀਆਂ ਟੀਮਾਂ ਆਈਆਂ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨਾ ਵਿੱਚ ਕਬੱਡੀ ਦਾ ਮੁਕਾਬਲਾ ਹੋ ਰਿਹਾ ਜਾ
ਇਹ ਇੱਕ ਬਾਬਾ ਲੱਦਾ ਸਿੰਘ ਦੀ ਕਬੱਡੀ ਕਲੱਬ ਆ, ਇੱਕ ਘਰਿਆਲਾ ਕਬੱਡੀ ਕਲੱਬ ਆ, ਇੱਕ ਮੀਰਾਕੋਟ ਕਬੱਡੀ ਕਲੱਬ ਆ, ਇੱਕ ਘਣਪੁਰ ਕਬੱਡੀ ਕਲੱਬ ਆ।
ਠੀਕ ਹੈ ਜੀ। ਤੇ ਮੈਨੂੰ ਦੱਸੋ ਵੀ ਇਹਨਾਂ ਨੂੰ ਜਿਹੜਾ ਵੀ ਟੀਮਾਂ ਵਿੱਚੋਂ ਜਿੱਤਦਾ ਵਾ, ਇਹਨਾਂ ਨੂੰ ਕੀ ਮਾਨ ਸਨਮਾਨ ਕਰਕੇ ਜਿਹੜਾ ਦਿੱਤਾ ਗਿਆ ਤੁਹਾਡੀ ਸੰਸਥਾ ਵੱਲੋਂ ਕਰਕੇ?
ਜੇ
ਕੀ ਲੱਗਦਾ ਨਹੀਂ ਇਸ ਤਰ੍ਹਾਂ ਦੇ ਕਬੱਡੀ ਟੂਰਨਾਮੈਂਟ ਜਿਹੜੇ ਮੇਲਿਆਂ 'ਚ ਕਰਾਉਣੇ ਚਾਹੀਦੇ ਨੇ, ਜਿਹੜੇ ਕਿ ਨੌਜਵਾਨ ਨਸ਼ਿਆਂ 'ਚ ਪਏ ਨੇ, ਨਸ਼ਿਆਂ ਤੋਂ ਦੂਰ ਹੁੰਦੇ ਨੇ?
ਬਿਲਕੁਲ, ਮੇਲੇ ਵੇਖੋ, ਇਹਦੇ ਨਾਲ ਵੇਖ ਕੇ ਬੜੇ ਬੱਚਿਆਂ ਨੂੰ ਉਤਸ਼ਾਹ ਮਿਲਣਾ ਹੈ। ਬੜੇ ਇਸੇ ਕਰਕੇ ਤੇ ਮੇਲਾ ਗਰਾਊਂਡ ਹੈ। ਇੱਕ ਦੇ ਮੇਲੇ ਦਾ ਨਾਮ ਮੇਲ ਆ, ਮੇਲ ਦਾ ਮਤਲਬ ਅਸੀਂ ਸਾਰੇ ਇਕੱਠੇ ਆ। ਹਾਂਜੀ, ਇੱਕ ਚੀਜ਼ ਉਹ ਮਿਲ ਜਾਂਦੀ ਹੈ, ਇੱਕ ਜਿਹੜੇ ਵਿਛੜੇ ਉਹ ਮਿਲ ਜਾਂਦੇ, ਇੱਕ ਦੇਸ਼ਾਂ ਵਿਦੇਸ਼ਾਂ ਸਾਡੇ ਬੱਚੇ ਸਾਰੇ ਮੈਚ ਵੇਖਣ ਦਾ, ਆਹ ਬੱਚੇ ਵੇਖਣ ਦਾ, ਇਹਨਾਂ ਨੂੰ ਉਤਸ਼ਾਹ ਮਿਲਦਾ।
ਮੈਨੂੰ ਦੱਸੋ ਵੀ ਤੁਹਾਡੇ ਪਿੰਡ ਦੀ ਗੱਲ ਕਰੀਏ, ਘਨੂੰਪੁਰ ਕਾਲਿਆਂ ਦੀ ਗੱਲ ਕਰੀਏ, ਇੱਥੋਂ ਦੇ ਨੌਜਵਾਨ ਜਿਹੜੇ ਕਿੰਨੇ ਕੁ ਵਿਦੇਸ਼ਾਂ ਵਿੱਚ ਗਏ ਨੇ? ਤੇ ਜੇਕਰ ਗੱਲ ਕਰੀਏ ਧੰਨ ਧੰਨ ਬਾਬਾ ਪੀਰ ਜਿਹੜੇ ਕਿ ਅਸ਼ਕ ਅਲੀ ਜੀ ਆ, ਉਹਨਾਂ ਦਾ ਅੱਜ ਮੇਲਾ ਮਨਾਇਆ ਜਾ ਰਿਹਾ, ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ? ਅਸੀਂ ਦੇਖਿਆ ਖਚਾ ਖਚ ਜਿਹੜਾ ਭਰਿਆ ਹੋਇਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਗੁਰੂ ਦੇ ਪਰਮੇਸ਼ਰ ਦੀ ਕਿਰਪਾ ਆ, ਜੇ ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ ਆ ਤੇ ਫੇਰ ਹੀ ਇੰਨੀਆਂ ਰੌਣਕਾਂ ਲੱਗਦੀਆਂ। ਤੇ ਇਹ ਆਸ ਨਾਲ ਭਾਗ ਲੱਗਦੇ ਆ, ਜਿਹੜਾ ਬੰਦਾ ਆਸ ਲੈ ਕੇ ਆਉਂਦਾ ਉਹਨੂੰ ਭਾਗ ਲੱਗਦੇ ਹੀ ਲੱਗਦੇ।
ਤੇ ਮੈਨੂੰ ਦੱਸੋ ਵੀ ਤੁਹਾਡੇ ਵੱਲੋਂ ਕਦੋਂ ਇਹ ਜ਼ਿੰਮੇਵਾਰੀ ਚੁੱਕੀ ਗਈ ਹੈ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਮੇਲਾ ਕਰਾਉਂਦਿਆਂ ਨੂੰ, ਖਾਸ ਕਰਕੇ ਕਬੱਡੀ ਟੂਰਨਾਮੈਂਟ ਕਰਾਉਂਦਿਆਂ ਨੂੰ?
ਇਹ ਲਗਭਗ ਮੈਨੂੰ ਐਰਕਾ 21 ਸਾਲ ਆ ਜੀ, 21 ਸਾਲ ਤੋਂ ਗਰੀਬ ਨੂੰ ਸੇਵਾ ਮਿਲੀ ਆ ਜੀ। ਹਾਂਜੀ,
ਬੜੀ ਵੱਡੀ ਸਮਾਂ ਹੁੰਦਾ ਵਾ, 21 ਸਾਲ ਬਹੁਤ ਲੰਬਾ ਸਮਾਂ ਹੁੰਦਾ ਵਾ। ਕੀ ਲੱਗਦਾ ਵੀ ਬਾਬਾ ਜੀ ਦੇ ਦਰਬਾਰ ਤੋਂ ਤੁਹਾਨੂੰ ਬਹੁਤ ਕੁਝ ਮਿਲਿਆ ਵਾ, ਜਿਹੜਾ ਤੁਹਾਡੀਆਂ ਝੋਲੀਆਂ ਭਰੀਆਂ ਨੇ? ਅੱਜ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਵੀ ਜਿਹੜਾ ਇਸ ਦਰਬਾਰ ਤੇ ਆਊਗਾ ਸੱਚੇ ਮਨੋਂ, ਉਹਦੀਆਂ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੋਣਗੀਆਂ।
ਵੇਖੋ ਜੀ, ਸਾਡੇ ਬੱਚੇ ਖੇਡਦੇ ਹੀ ਖੇਡਦੇ ਖੇਡਦੇ ਵਿਦੇਸ਼ਾਂ 'ਚ ਚਲੇ ਗਏ ਆ। ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਆ, ਉਹ ਇਹਨਾਂ ਗਰਾਊਂਡਾਂ ਦੇ ਵਿੱਚੋਂ ਮੰਗਾਂ ਮੰਗ ਕੇ ਗਏ ਆ। ਅਸੀਂ ਆਨੇ ਗੁਰੂ ਪਾਤਸ਼ਾਹ ਸਾਡੀ ਮੰਗ ਪੂਰੀ ਹੋਵੇ, ਸਾਰੀ ਸੰਗਤ ਦੀ ਹੋਵੇ, ਇਹਨਾਂ ਦੇ ਚਰਨਾਂ ਪਿੱਛੇ ਸਾਨੂੰ ਵੀ ਅਸੀਸ ਮਿਲੇ।
ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਬੜਾ ਮੁੱਦਾ ਗਰਮਾਇਆ ਪਿਆ ਵਾ, ਤੁਹਾਡੇ ਇਲਾਕੇ ਦਾ ਕੀ ਹਾਲਾਤ ਨੇ? ਕਿ ਸਰਕਾਰ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਚਲਾਇਆ ਗਿਆ ਵਾ, ਕੀ ਲੱਗਦਾ ਵਾ ਕਿ ਠੱਲ ਪਈ ਹੈ ਨਸ਼ਿਆਂ ਨੂੰ?
ਭਾਜੀ, ਨਸ਼ਿਆਂ ਦੀ ਗੱਲ ਸੁਣ ਲਓ, ਹੁਣ ਮੈਨੂੰ ਪੁਲਿਸ ਵਾਲੇ ਭਾਵੇਂ ਨਾ ਇਹ ਗੱਲ ਦਾ ਇਤਰਾਜ਼ ਹੀ ਕਰਨ, ਅਸੀਂ ਸਾਰੀਆਂ ਲਿਖਤ ਤੌਰ ਤੇ ਕਾਰਪੋਰੇਸ਼ਨ ਨੂੰ, ਥਾਣੇ, ਬੀਡ ਉਹ ਆਪਣਾ ਕਮਿਸ਼ਨਰ ਦਫ਼ਤਰ ਦੇ ਗਏ, ਕੋਈ ਮੁਲਾਜ਼ਮ ਨਜ਼ਰ ਆਇਆ ਕੋਈ? ਠੀਕ ਹੈ, ਕੋਈ ਮੁਲਾਜ਼ਮ ਨਹੀਂ ਨਜ਼ਰ ਆਇਆ। ਮੈਂ ਸਰਕਾਰ ਨੂੰ ਇਹ ਗੱਲ ਦਾ ਉਲਾਂਭਾ ਦੇਣਾ ਵੀ ਲਿਖਤੀ ਨੂੰ ਨਹੀਂ ਆਪਾਂ ਮੰਨਦੇ ਤੇ ਫਿਰ ਮੰਨਦੇ ਕਿਸੇ ਗੱਲ ਨੂੰ? ਰੱਬ ਨਾ ਕਰੇ ਕੋਈ ਇੱਥੇ ਹਾਦਸਾ ਹੋ ਜਾਂਦਾ ਹੈ, ਠੀਕ ਹੈ, ਤੇ ਕੌਣ ਜ਼ਿੰਮੇਵਾਰ ਆ?
ਬਿਲਕੁਲ, ਅਸੀਂ ਦੇਖਿਆ ਖਾਸ ਕਰਕੇ ਹਮੇਸ਼ਾ ਮੇਲਿਆਂ 'ਚ ਪੁਲਿਸ ਦਾ ਬੜਾ ਪ੍ਰਬੰਧ ਰਹਿੰਦਾ ਵਾ, ਕਿਉਂ ਅਸੀਂ ਦੇਖਿਆ ਬਾਹਰੋਂ ਨੌਜਵਾਨ ਆਉਂਦੇ ਆ ਕਿ ਹੁੱਲੜਬਾਜ਼ੀ ਹੋ ਸਕਦੀ ਆ, ਅਸੀਂ ਦੇਖਿਆ ਹਮੇਸ਼ਾ ਪੁਲਿਸ ਦੇ ਜਿਹੜੇ ਤੈਨਾਤ ਹੁੰਦੇ ਨੇ। ਕੀ ਗੱਲ ਤੁਸੀਂ ਇਤਲਾਹ ਨਹੀਂ ਦਿੱਤੀ ਥਾਣੇ ਵਾਲਿਆਂ ਨੂੰ?
ਭਾਜੀ, ਸਭ ਕੁਝ ਲਿਖਤੀ ਤੌਰ ਤੇ ਦਿੱਤਾ ਹੈ, ਲਿਖਤੀ ਤੌਰ ਤੇ ਦਿੱਤਾ, ਸਾਡੇ ਕੋਲ ਰਸੀਦਾਂ ਪਈਆਂ। ਕੋਈ ਇੱਕ ਮੁਲਾਜ਼ਮ ਵਿਖਾ ਦਿਓ ਕਿ ਕੋਈ ਮੁਲਾਜ਼ਮ ਆ। ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੁਹਾਡਾ ਪ੍ਰੋਗਰਾਮ ਕੀ ਆ। ਇਹਨਾਂ 2 ਦਿਨ ਪਹਿਲਾਂ ਪੁੱਛਦੇ ਰਹੇ ਆ, ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ।
ਪਰ ਕੀ ਲੱਗਦਾ ਨਹੀਂ ਹੈ ਕਿ ਰਾਜਨੀਤੀ ਇੱਥੇ ਹੋਈ ਹੈ, ਗੁਰੂ ਘਰ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ?
ਵੇਖੋ, ਆਪਾਂ ਨਹੀਂ ਕਹਿੰਦੇ, ਕਿਉਂ ਇੱਥੇ ਅਸੀਂ ਆਪਣਾ ਪਿੰਡ ਰਾਜਨੀਤੀ 'ਚ ਨਹੀਂ ਲਿਆਉਂਦੇ, ਖਾਸ ਕਰਕੇ ਗਰਾਊਂਡ ਦੇ ਵਿੱਚ। ਬਾਹਰ ਜੋ ਮਰਜ਼ੀ ਕੋਈ ਕਰਦਾ ਹੋਵੇ, ਸਾਡਾ ਮੇਲੇ ਦਾ ਮਤਲਬ ਹੈ ਸਾਰੇ ਇਕੱਠੇ ਆਏ।
ਤੇ ਮੈਨੂੰ ਦੱਸੋ ਵੀ ਕਬੱਡੀ ਦੀ ਗੱਲ ਕਰੀਏ, ਕਿ ਲੱਗਦਾ ਵੀ ਮਾਵਾਂ ਨੂੰ ਆਪਣੇ ਪੁੱਤਾਂ ਦਾ ਦੇਖਭਾਲ ਕਰਨੀ ਚਾਹੀਦੀ ਆ ਅਤੇ ਘਰ ਵਿੱਚੋਂ ਇੱਕ ਜਿਹੜਾ ਮੁੰਡਾ ਵਾ ਉਹ ਕਬੱਡੀ ਦੇ ਵਿੱਚ ਜ਼ਰੂਰ ਲਾਉਣਾ ਚਾਹੀਦਾ ਵਾ?
ਬਿਲਕੁਲ, ਮੈਂ ਨਾ ਕਬੱਡੀ ਛੱਡ ਕੇ ਜਿਹੜੇ ਵੀ ਖੇਡ ਆ, ਉਹਦੇ ਵਿੱਚ ਬੱਚਾ ਆਵੇ ਨਾ ਤੇ ਬੱਚਾ ਐਦਾਂ ਖੇਡਦੇ ਆ ਸਭ।
ਖੇਡ ਛੱਡੋ ਜੀ।
ਅੱਜ ਇਹਦੇ ਮਾਂ ਪਿਓ ਵੇਖਣ ਡਿਆ, ਕਿੰਨਾ ਉਹਨਾਂ ਨੂੰ ਚਾਅ, ਜਿਨ੍ਹਾਂ ਦੇ ਰਿਸ਼ਤੇਦਾਰ ਵੇਖਣ ਡਿਆ, ਲਾਈਵ ਚੱਲਣ ਡਿਆ, ਦੇਸ਼ਾਂ ਵਿਦੇਸ਼ਾਂ ਸੰਗਤ ਵੇਖਣ ਡਈ ਆ। ਤੇ ਕਿਉਂ ਕੀਤਾ ਇਹ ਉਤਸ਼ਾਹ ਵੀ ਸਾਰੀ ਸੰਗਤ ਵੇਖੇ। ਹਾਂਜੀ।
ਤੇ ਮੈਨੂੰ ਇਸ ਵੀ ਸੰਗਤਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇਖ ਰਹੀਆਂ ਨੇ, ਆਪਣੇ ਉਹ ਬਲਵਿੰਦਰ ਸਿੰਘ ਕੋਹਲਾ ਜੀ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ, ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ ਜਿਹੜੇ NRI ਵੀਰ ਤੁਹਾਨੂੰ ਦੇਖ ਰਹੇ ਨੇ? ਖਾਸ ਕਰਕੇ ਆਪਣੇ ਪਿੰਡ ਦੀ ਗੱਲ ਕਰੀਏ, ਘਨੂੰਪੁਰ ਕਾਲਿਆਂ ਜਿਹੜੇ ਨੌਜਵਾਨ ਵਿਦੇਸ਼ਾਂ ਧਰਤੀ ਤੇ ਪਹੁੰਚੇ ਨੇ।
ਵੇਖੋ, ਮੇਰਾ ਖਿਆਲ ਹੈ ਘੱਟ ਤੋਂ ਘੱਟ ਨਾ ਕੋਈ 5-7% ਸਾਡੇ ਵਿਦੇਸ਼ਾਂ ਦੇ ਵਿੱਚ ਬੱਚੇ ਆ, ਮੇਰੇ ਆਪਣੇ ਵੀ ਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰੇ, ਮੈਂ ਉਹਨਾਂ ਅੱਗੇ ਵੀ ਅਰਦਾਸ ਕਰਦਾ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਪੁੱਤਰ ਭਾਵੇਂ 10 ਰੁਪਈਏ 20 ਰੁਪਈਏ ਮਹੀਨਾ ਕੱਢੋ, ਇਹਨਾਂ ਕੰਮਾਂ ਵਾਸਤੇ ਜ਼ਰੂਰ ਹਿੱਸਾ ਪਾਇਆ ਕਰੋ, ਮੇਰੀ ਬੇਨਤੀ ਆ। ਬਾਕੀ ਮੇਰੇ ਨਾਲ ਜੋ ਇੱਥੇ ਸਹਿਯੋਗ ਦੇ ਰਹੇ ਨੇ, ਸਰਜੀਤ ਸਿੰਘ ਪਹਿਲਵਾਨਾ, ਗੁਰਦੀਪ ਸਿੰਘ ਦੀਸ਼ਾ ਹੈ, ਹਾਂਜੀ ਪਰਮਜੀਤ ਆ, ਹਾਂਜੀ ਸੁਰਿੰਦਰ ਸਿੰਦਾ ਹੈ, ਇਹ ਅਸੀਂ ਮੈਂਬਰ ਜਿਹੜੇ ਆ, ਇਹ ਜਿਹੜੇ ਸਾਡੇ ਮੈਂਬਰ ਆ, ਹਾਂਜੀ ਇਹ ਮੇਰਾ ਸਾਥ ਦਿੰਦੇ ਆ ਤੇ ਇਹ ਮੇਲਾ ਰਮਾਨਾ ਹੋ ਜਾਂਦਾ।
ਲੱਗਦਾ ਪਾਰਟੀ ਬਾਈ ਉੱਠ ਕੇ ਉੱਪਰ ਉੱਠ ਕੇ ਜਿਹੜੀ ਤੁਹਾਡੇ ਨਾਲ ਮੇਲੇ ਸਾਥ ਦਿੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਪਰ ਗੁਰੂ ਘਰ ਕੋਈ ਰਾਜਨੀਤੀ ਨਹੀਂ, ਕੋਈ ਪਾਰਟੀ ਬਾਜੀ ਨਹੀਂ, ਸਾਰੇ ਇਕਜੁੱਟ ਇਕੱਠੇ ਹੋ ਕਰਦੇ ਨੇ।
ਸਾਡੇ ਪ੍ਰਧਾਨ ਜੀ ਅਕਾਲੀ ਦਲ ਦੇ ਨੇ, ਮੈਂ ਕਾਂਗਰਸ ਦਾ ਆ, ਪਰਮਜੀਤ ਜੀ ਆਮ ਪਾਰਟੀ ਦੇ ਨੇ। ਹਾਂਜੀ, ਸਾਰੇ ਸਾਡੇ ਪਾਰਟੀ ਅਲੱਗ-ਅਲੱਗ ਆ, ਲੇਕਿਨ ਇੱਥੇ ਅਸੀਂ ਇੱਕ ਆ, ਇੱਥੇ ਇੱਕ ਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਹੁਤ ਸੋਹਣਾ ਸੁਨੇਹਾ ਦਿੱਤਾ ਵਾ ਅਤੇ ਉਹਨਾਂ ਕਿਹਾ ਵੀ ਬਲਵਿੰਦਰ ਸਿੰਘ ਕੋਹਲਾ ਜਿਹੜੇ ਕਿ ਇਹ ਪ੍ਰਬੰਧਕ, ਇਹਨਾਂ ਨੇ ਜਿਹੜਾ ਇਹਨਾਂ ਵੱਲੋਂ ਕਬੱਡੀ ਟੂਰਨਾਮੈਂਟ ਜਾਂ ਇਹਨਾਂ ਵੱਲੋਂ ਜਿਹੜੀ ਕਿ ਕਬੱਡੀ ਕਰਾਈ ਜਾ ਰਹੀ ਹੈ, ਵੱਡਾ ਯੋਗਦਾਨ ਪਾਇਆ ਗਿਆ ਵਾ ਅਤੇ ਉਹਨਾਂ ਕਿਹਾ ਵੀ ਸਹਿਯੋਗ ਜਿਹੜਾ ਹਰ ਕਿਸੇ ਨੂੰ ਕਰਨਾ ਚਾਹੀਦਾ ਅਤੇ ਹਰ ਕੋਈ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਕਬੱਡੀ ਵੱਲ ਜਾਂ ਕੋਈ ਵੀ ਗੇਮ ਜਿਹੜੀ ਆ ਉਹ ਕਰਨੀ ਚਾਹੀਦੀ ਆ। ਹੋਰ ਵੀ ਗੱਲਬਾਤ ਕਰਾਂਗੇ ਸਾਡੇ ਨਾਲ ਵੀਰ ਸਾਹਿਬ। ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਕਬੱਡੀ ਟੂਰਨਾਮੈਂਟ ਹੋ ਰਹੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਮਾੜਾ, ਖੜੇ ਹੋ ਕੇ ਜਰਾ। ਹਾਂਜੀ, ਖੜੇ ਹੋ ਜਾਓ ਮਾੜਾ।
ਅੱਜ ਅਸੀਂ ਬਾਬਾ ਅਸ਼ਕ ਅਲੀ ਸ਼ਾਹ ਦੀ ਯਾਦ 'ਚ ਮੇਲਾ ਹੋ ਰਿਹਾ ਜੀ ਕਬੱਡੀ ਦਾ ਟੂਰਨਾਮੈਂਟ। ਇਹ ਸਾਰੇ ਪਿੰਡ ਕਾਲੇ ਦੀ ਸੰਗਤ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਤੇ ਸਾਰੇ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ ਕਬੱਡੀਆਂ ਦਾ। ਸੋ ਅਸੀਂ ਇਹੋ ਕਹਿਣਾ ਚਾਹਾਂਗੇ ਵੀ ਹਰ ਸਾਲ ਇਸ ਤਰ੍ਹਾਂ ਦੇ ਮੇਲੇ ਹਰ ਇੱਕ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ, ਸਾਰੀ ਸੰਗਤ ਲਈ, ਸਾਰੇ ਪਿੰਡਾਂ ਲਈ ਵਧੀਆ ਗੱਲ ਹੈ ਜੀ।
ਜੀ ਪਹਿਲਵਾਨ ਸਾਡੇ ਨਾਲ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨੇ ਅਤੇ ਪਿੰਡ ਘਨੂੰਪੁਰ ਕਾਲਿਆਂ ਦੇ ਨੇ ਅਤੇ ਬੜਾ ਲੋਕ ਪਿਆਰ ਵੀ ਕਰਦੇ ਨੇ ਇਹਨਾਂ ਨੂੰ। ਪਹਿਲਵਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਧੰਨ ਧੰਨ ਬਾਬਾ ਪੀਰ ਬਾਬਾ ਅਸ਼ਕ ਅਲੀ ਦੇ ਦਰਬਾਰ, ਕੀ ਕਹਿਣਾ ਚਾਹੋਗੇ?
ਅੱਜ ਵਾਹਗਾ ਸਪੋਰਟਸ ਕਲੱਬ ਵੱਲੋਂ ਕਬੱਡੀ ਦੇ ਬਹੁਤ ਵੱਡੇ ਦੋ ਮੈਚ ਕਰਾਏ ਗਏ ਨੇ, ਜਿਹਦੇ ਵਿੱਚ ਇੱਕ ਘਰਿਆਲਾ ਕਲੱਬ, ਇੱਕ ਲੱਧੂ ਕਲੱਬ, ਦੋ ਵੱਡੀਆਂ ਟੀਮਾਂ ਖੇਡ ਰਹੀਆਂ ਨੇ। ਉਹ ਤੋਂ ਪਹਿਲਾਂ ਦੋ ਟੀਮਾਂ ਨੇ ਪਹਿਲਾ ਮੈਚ ਖੇਡਿਆ ਹੈ। ਇਹਦੇ ਵਿੱਚ ਜਿਹੜੀ ਜੇਤੂ ਟੀਮ ਹੋਊ, ਉਹ ਦਾਸ ਵੱਲੋਂ ਸਪਾਂਸਰ ਕੀਤਾ ਜਾਊਗਾ, ਉਹਨੂੰ ਕੀਤਾ ਗਿਆ। ਜੋ ਵੀ ਸੇਵਾ ਹੋਊ, ਮੈਂ ਦਊਂਗਾ ਜੀ।
ਭਲਵਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕਬੱਡੀ ਕਿਸੇ ਵੇਲੇ ਕੱਖਾਂ ਦੀ ਹੁੰਦੀ ਸੀ, ਲੱਖਾਂ ਦੀ ਕਰ ਦਿੱਤੀ ਗਈ ਸੀ। ਵਰਲਡ ਕੱਪ ਅੱਜ ਵੀ ਲੋਕੀ ਯਾਦ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਕੀ ਕਹਿਣਾ ਚਾਹੋਗੇ?
ਲੱਖਾਂ ਦੀ ਨਹੀਂ ਜੀ ਕੀਤੀ, ਕਰੋੜਾਂ ਕਰੋੜਾਂ ਦੀ ਕਰ ਦਿੱਤੀ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਖੇਡ ਮੇਲੇ ਹੁੰਦੇ ਆ, ਸੱਭਿਆਚਾਰ ਮੇਲੇ ਹੁੰਦੇ ਆ, ਸਾਡੇ ਪੇਂਡੂ ਸੱਭਿਆਚਾਰ ਮੇਲੇ ਨੇ, ਇਹ ਸੱਥਾਂ ਦੇ ਵਿੱਚ ਬਹਿ ਕੇ ਫਿਰ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਨੂੰ ਵੇਖ ਕੇ ਬੱਚੇ ਅਗਾਂਹ ਉਤਸ਼ਾਹ ਪੈਦਾ ਕਰਦੇ ਨੇ ਤੇ ਉਹਨੇ ਨਸ਼ਿਆਂ ਪੱਤੇ ਤੋਂ ਦੂਰ ਰਹਿ ਕੇ ਇਹਨਾਂ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰਦੇ ਨੇ, ਪਿੰਡਾਂ ਦਾ ਨਾਂ ਰੋਸ਼ਨ ਕਰਦੇ ਨੇ। ਜੇ ਖੇਡ ਮੇਲੇ ਕਰਾਏ ਜਾਣਗੇ, ਲੋਕ ਨਸ਼ਿਆਂ ਤੋਂ ਦੂਰ ਰਹਿਣਗੇ।
ਕੀ ਲੱਗਦਾ ਸਰਕਾਰਾਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਨੇ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਕੀਤਾ ਸੀ, ਕਬੱਡੀ ਜਿਹੜੀ ਕਰੋੜਾਂ ਦੀ ਕਰ ਦਿੱਤੀ ਗਈ ਸੀ? ਕਿ ਲੱਗਦਾ ਗੇਮਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਕਬੱਡੀ ਆ ਚਾਹੇ ਕੋਈ ਵੀ ਗੇਮ ਆ, ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਵਾ?
ਬਿਲਕੁਲ, ਤੁਹਾਡੀ ਜਿਹੜੀ ਤੁਸੀਂ ਮੈਨੂੰ ਸਵਾਲ ਕੀਤਾ, ਬਹੁਤ ਵਧੀਆ ਸਵਾਲ ਆ। ਕਬੱਡੀ ਦਾ ਇੱਕ ਪੇਂਡੂ ਖੇਡ ਮੇਲਾ ਗਿਣਿਆ ਜਾਂਦਾ ਹੈ, ਕਿਉਂ ਕਬੱਡੀ ਜਿਹੜੀ ਸਾਡੀ ਇੱਕ ਮਾਂ ਖੇਡ ਮੇਲਾ, ਉਹਦੇ ਵਿੱਚ ਅਸੀਂ ਬੜੇ ਉਤਸ਼ਾਹ, ਪੇਂਡੂ ਲੋਕ ਜਿਹੜੇ ਨੇ, ਹੁਣ ਤੇ ਸ਼ਹਿਰਾਂ ਦੇ ਵਿੱਚ ਬਹੁਤ ਇਹਦਾ ਸਮਾਂ ਚੱਲਿਆ ਹੈ। ਕਬੱਡੀ ਬੜੇ ਬੜੇ ਵੱਡੇ ਸਾਡੇ ਪਹਿਲਵਾਨ ਪੈਦਾ ਹੋਏ ਨੇ, ਗੋਪੀ ਫਰੰਦੀਪੁਰੀਏ ਵਰਗੇ, ਜਿਨ੍ਹਾਂ ਦਾ ਨਾਂ ਸੁਣ ਕੇ ਲੋਕ ਭੀੜਾਂ ਘੱਤ ਕੇ ਮੇਲਿਆਂ ਦੇ ਵਿੱਚ ਆਉਂਦੇ ਨੇ। ਇਸ ਕਰਕੇ ਕਬੱਡੀ ਜਿਹੜੀ ਇੱਕ ਸਾਡੀ ਮਾਂ ਖੇਡ ਆ।
ਕੀ ਲੱਗਦਾ ਤੁਸੀਂ ਵੀ ਭਲਵਾਨ ਰਹੇ ਹੋ, ਕਿ ਲੱਗਦਾ ਅੱਜ ਤੁਹਾਡੀ ਖਾਧੀਆਂ ਖੁਰਾਕਾਂ 'ਚ ਕੰਮ ਆਈਆਂ, ਅੱਜ ਸੁੱਖ ਨਾਲ ਤੁਹਾਡਾ ਸਰੀਰ ਬਹੁਤ ਸੋਹਣਾ ਵਾ, ਪ੍ਰਮਾਤਮਾ ਹੋਰ ਤੁਹਾਡੀ ਉਮਰ ਲੰਮੀ ਕਰੇ। ਕਿ ਲੱਗਦਾ ਵੀ ਨੌਜਵਾਨਾਂ ਨੂੰ ਭਲਵਾਨੀ ਵੱਲ ਜਾਂ ਕਿਸੇ ਵੀ ਗੇਮ ਵਾਲੇ ਪਾਸੇ ਆਉਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿ ਕੇ?
ਬਿਲਕੁਲ, ਵੇਖੋ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਵਿੱਚ ਆਉਣਾ ਚਾਹੀਦਾ ਹੈ। ਖੇਡਾਂ ਦੇ ਵਿੱਚ ਆਉਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਸਾਡੇ ਕੋ ਅਗਾਂਹ ਇਹਨਾਂ ਦੇਸ਼ ਦਾ ਭਵਿੱਖ ਇਹਨਾਂ ਨੇ ਬਣਨਾ। ਇਸ ਕਰਕੇ ਨਸ਼ਿਆਂ ਦੀ ਇੱਕ ਏਡੀ ਵੱਡੀ ਬਿਮਾਰੀ ਸਾਡੇ ਪੰਜਾਬ 'ਚ ਨਹੀਂ, ਸਾਰੇ ਆਲ ਵਰਲਡ 'ਚ ਪੈ ਗਈ ਆ। ਉਸ ਕਰਕੇ ਹੁਣ ਤੇ ਚਲੋ ਆਪਾਂ ਸਾਰੇ ਹੀ ਇਸ ਗੱਲ ਤੋਂ ਜੇ ਦੂਰ ਰਵਾਂਗੇ, ਖੇਡ ਮੇਲਿਆਂ 'ਚ ਜਾਵਾਂਗੇ ਤੇ ਫਿਰ ਹੀ ਇਹਨੂੰ ਲੋਕੀ ਉਸ ਬੰਨੇ ਮੁੜਨਗੇ ਤੇ ਖੇਡ ਮੇਲਾ ਵੱਡੀਆਂ ਵੱਡੀਆਂ ਮੱਲਾਂ ਮਾਰਨਗੇ। ਇਹ ਹਰ ਪਿੰਡ ਦੇ ਵਿੱਚ ਇੱਕ ਖੇਡ ਮੇਲਾ ਜ਼ਰੂਰ ਹੋਣਾ ਬਹੁਤ ਜ਼ਰੂਰੀ ਹੈ।
ਅਸੀਂ ਦੇਖਿਆ ਜਦੋਂ ਤੁਹਾਡੀ ਸਰਕਾਰ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਅਸੀਂ ਦੇਖਿਆ ਉਹ ਪਿੰਡ ਪਿੰਡ ਉਹਨਾਂ ਨੇ ਇੱਕ ਜਿਮ ਵਗੈਰਾ ਬਣਾ ਕੇ ਦਿੱਤੀ ਸੀ, ਸਮਾਨ ਦਿੱਤਾ ਗਿਆ ਸੀ ਜਿਮਾਂ ਦਾ। ਕੀ ਲੱਗਦਾ ਹੁਣ ਵੀ ਇਹ ਚੀਜ਼ਾਂ ਹੋਣੀ ਚਾਹੀਦੀਆਂ, ਜਿਹੜੇ ਬੱਚੇ ਨਸ਼ਿਆਂ ਦੇ ਕਰਦੇ ਨੇ ਜਾਂ ਵਿਹਲੇ ਨੇ, ਉਹ ਆਪਣਾ ਸਰੀਰ ਬਣਾਉਣ?
ਗੁਰੂ ਸਾਹਿਬ ਕਿਰਪਾ ਕਰਨ, ਸਾਡੀ 2027 ਦੀ ਸਰਕਾਰ ਬਣੇ, ਬਾਦਲ ਸਾਹਿਬ ਕੋਲ ਆ ਕੇ ਸੁਖਬੀਰ ਸਾਹਿਬ ਨੂੰ, ਸਾਡੇ ਪ੍ਰਧਾਨ ਸਾਹਿਬ ਨੂੰ, ਉਹਨਾਂ ਕੋਲ ਪਿੰਡ ਪਿੰਡ ਦੇ ਵਿੱਚ ਖੇਡ ਮੇਲੇ ਕਰਵਾਵਾਂਗੇ, ਵਧੀਆ ਜਿਮ, ਵਧੀਆ ਗਰਾਊਂਡਾਂ ਤਿਆਰ ਕਰਾ ਕੇ ਦੇਵਾਂਗੇ। ਇਹ ਸਾਡੇ ਮਨ ਦੇ ਵਿੱਚ ਬਹੁਤ ਸ਼ੌਂਕ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੁਰਜੀਤ ਪਹਿਲਵਾਨ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨੇ, ਅਤੇ ਉਹਨਾਂ ਕਿਹਾ ਵੀ ਜਦੋਂ ਸਾਡੀ ਸਰਕਾਰ ਆਵੇਗੀ, ਵੱਡੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਖਾਸ ਕਰਕੇ ਪਿੰਡਾਂ 'ਚ ਖੇਡ ਮੇਲੇ ਜਿਹੜੇ ਨੇ, ਕਬੱਡੀ ਹੋ ਗਈ, ਕੋਈ ਵੀ ਚੀਜ਼ਾਂ ਹੋ ਗਈਆਂ, ਉਹਨੂੰ ਅੱਗੇ ਲਿਆਂਦਾ ਜਾਊਗਾ ਤੇ ਖਾਸ ਕਰਕੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਕਬੱਡੀ ਦੇ ਵੱਲ ਜਾਂ ਕਿਸੇ ਵੀ ਗੇਮ ਵਾਲੇ ਪਾਸੇ ਆਉਣ, ਕਿਉਂਕਿ ਵੱਡਾ ਉਪਰਾਲਾ ਵਾ। ਅਸੀਂ ਦੇਖਿਆ ਨਸ਼ੇ ਦਾ ਜਿਹੜਾ ਕੋਹੜ ਆ, ਮਾਵਾਂ ਦੇ ਪੁੱਤ ਜਿਹੜੇ ਨੇ ਇੱਕ ਵਾਰੀ ਮਾਰ ਦਿੱਤੇ ਗਏ ਨੇ ਇਸ ਨਸ਼ੇ ਨੇ ਅਤੇ ਇੱਕ ਨਸ਼ਾ ਜਿਹੜਾ ਵਾ, ਸਰਕਾਰ ਚਾਹੇ ਨਸ਼ੇ ਨੂੰ ਠੱਲ ਪਾ ਰਹੀ ਆ, ਪਰ ਕਿਤੇ ਨਾ ਕਿਤੇ ਹਜੇ ਵੀ ਲੋੜ ਹੈ। ਕੋਈ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਘਨੂੰਪੁਰ ਕਾਲੇ ਗਰਾਊਂਡ ਦੀਆਂ, ਜਿੱਥੇ ਕਿ ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਦੇ ਮੇਲੇ ਦੀਆਂ ਅਤੇ ਇੱਥੇ ਅੱਜ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ। ਵੱਡੀਆਂ ਟੀਮਾਂ ਜਿਹੜੀਆਂ ਲਿਆਂਦੀਆਂ ਨੇ। ਤੁਸੀਂ ਦੇਖਿਆ ਖਚਾਖਚ ਜਿਹੜਾ ਕਿ ਭਰਿਆ ਪਿਆ ਸਟੇਡੀਅਮ, ਖਚਾਖਚ ਜਿਹੜਾ ਭਰਿਆ ਪਿਆ ਵਾ, ਪਰ ਲੋਕ ਜਿਹੜੇ ਨੇ ਦੂਰ ਦਰਾਡੇ ਤੋਂ ਕਬੱਡੀ ਵੇਖਣ ਵਾਸਤੇ ਆਏ ਨੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਆਪਣੇ ਨੌਜਵਾਨ, ਆਪਣੇ ਪੁੱਤਰਾਂ ਨੂੰ ਤੁਸੀਂ ਬਚਾ ਕੇ ਰੱਖੋ ਅਤੇ ਨਸ਼ਿਆਂ ਤੋਂ ਜਿਹੜਾ ਪਰਹੇਜ਼ ਕਰੋ ਅਤੇ ਆਪਣੇ ਇਸ ਬੱਚਿਆਂ ਨੂੰ ਕਬੱਡੀ ਵੱਲ ਜਾਂ ਕਿਸੇ ਵੀ ਗੇਮ ਵੱਲ ਲੈ ਕੇ ਜ਼ਰੂਰ ਆਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।